ਸਵਈਆ। ਦਾਨਵ ਸੈਨ ਲਖੈ ਬਲਵਾਨ, ਸੋ ਬਾਹਨ ਚੰਡ ਪ੍ਰਚੰਡ ਪਰਮਾਨੋ। ਦੈਂਤ ਸ਼ੁੰਭ ਦੀ ਬਲਵਾਨ ਸੈਨਾ ਨੂੰ ਵੇਖ ਕੇ ਪ੍ਰਚੰਡ ਚੰਡੀ ਨੇ ਆਪਣੇ ਵਾਹਨ ਸ਼ੇਰ ਨੂੰ ਇਸ ਤਰ੍ਹਾਂ ਘੁਮਾਇਆ। ਚੱਕਰ ਆਲਾਤ ਕੀ ਬਾਤ ਭਗੂਰਨ, ਛਤਰ ਨਹੀਂ ਸਮ ਆਓ ਖਰਸਾਨੋ। ਕਿ ਉਸ ਦੇ ਸਮਾਨ ਆਤਿਸ਼ਬਾਜ਼ੀ ਦੀ ਚੱਕਰੀ, ਵਾਵਰੋਲੇ ਦੀ ਹਵਾ, ਰਾਜ ਸਿੰਘਾਸਨ ਦਾ ਛੱਤਰ ਅਤੇ ਸ਼ਸਤਰ ਤੇਜ਼ ਕਰਨ ਵਾਲੀ ਸਾਣ ਵੀ ਨਹੀਂ ਘੁੰਮ ਸਕਦੀ। ਧਾਰਨ ਮਾਹੇ ਸੋ ਐਸੋ ਫਿਰਿਓ, ਜਨ ਭੌਰ ਨਹੀਂ ਸਰ ਤਾਹੇ ਬਖਾਨੋ। ਉਸ ਰਣ ਭੂਮੀ ਵਿੱਚ ਉਹ ਸ਼ੇਰ ਇਸ ਤਰ੍ਹਾਂ ਫਿਰਿਆ ਹੈ ਕਿ ਨਦੀ ਦੇ ਭੰਵਰ ਨੂੰ ਵੀ ਉਸ ਦੇ ਸਮਾਨ ਨਹੀਂ ਕਿਹਾ ਜਾ ਸਕਦਾ। ਔਰ ਨਹੀਂ ਉਪਮਾ ਉਪਜੈ, ਸੋ ਦੂਹੂੰ ਰੁਖ ਕੇਹਰ ਕੇ ਮੁਖ ਮਾਨੋ। ਇਸ ਸੰਬੰਧ ਵਿੱਚ ਹੋਰ ਤਾਂ ਕੋਈ ਉਪਮਾ ਪੈਦਾ ਨਹੀਂ ਹੋਈ, ਪਰ ਇੰਜ ਪ੍ਰਤੀਤ ਹੁੰਦਾ ਹੈ ਮਾਨੋ ਦੋਹਾਂ ਪਾਸੇ ਸ਼ੇਰ ਦਾ ਹੀ ਮੂੰਹ ਹੋਵੇ। ਯੁੱਧ ਮਹਾ ਅਸੁਰੰਗਨ ਸਾਥ ਭਇਓ, ਤਬ ਚੰਡ ਪ੍ਰਚੰਡਹਿ ਭਾਰੀ। ਤਦੋਂ ਦੈਤਾਂ ਦੇ ਵੱਡੇ ਸਮੂਹ ਨਾਲ ਪ੍ਰਚੰਡ ਚੰਡੀ ਦਾ ਭਾਰੀ ਯੁੱਧ ਹੋਇਆ। ਸੈਨ ਅਪਾਰ ਹਕਾਰ ਸੁਧਾਰ, ਬਿਦਾਰ ਸੰਘਾਰ ਦੇਈ ਰਨ ਕਾਰੀ। ਦੈਂਤਾਂ ਦੀ ਬੇਹਿਸਾਬੀ ਸੈਨਾ ਨੂੰ ਵੰਗਾਰ ਕੇ, ਖਬਰਦਾਰ ਅਤੇ ਸਾਵਧਾਨ ਕਰਕੇ ਕਾਲੀ ਨੇ ਰਣ ਵਿੱਚ ਨਸ਼ਟ ਕਰ ਦਿੱਤਾ। ਖੇਤ ਭਇਓ ਤਹਾਂ 400 ਕੋਸ ਲੋ, ਸੋ ਉਪਮਾ ਕਵ ਦੇਖ ਵਿਚਾਰੀ। ਉੱਥੇ 400 ਕੋਹਾਂ ਤੱਕ ਯੁੱਧ ਭੂਮੀ ਬਣ ਗਈ ਸੀ। ਉਸ ਦ੍ਰਿਸ਼ ਨੂੰ ਵੇਖ ਕੇ ਕਵੀ ਨੇ ਇਹ ਉਪਮਾ ਵਿਚਾਰੀ ਹੈ। ਪੂਰਨ ਏਕ ਘਰੀ ਨਾ ਪਰੀ, ਜੇ ਗਿਰੇ ਧਰ ਪੈ ਧਰ ਜਿਉ ਪਤਝਾਰੀ। ਕਿ ਅਜੇ ਇੱਕ ਘੜੀ ਵੀ ਪੂਰੀ ਨਹੀਂ ਗੁਜ਼ਰੀ ਸੀ ਕਿ ਧਰਤੀ ਉੱਤੇ ਬਲਵਾਨ ਦੈਂਤ ਇਸ ਤਰ੍ਹਾਂ ਡਿੱਗੇ ਹਨ ਜਿਸ ਤਰ੍ਹਾਂ ਪਤਝੜ ਵਿੱਚ ਪੱਤਰ ਡਿੱਗਦੇ ਹਨ। ਮਾਰ ਚਮੂ ਚਤੁਰੰਗਨ ਲਈ, ਤਬ ਲੀਨੋ ਹੈ ਸ਼ੁੰਭ ਚਮੁੰਡ ਕੋ ਆਗਾ। ਜਦੋਂ ਚਤੁਰੰਗਣੀ ਸੈਨਾ ਮਾਰੀ ਗਈ, ਤਦੋਂ ਸ਼ੁੰਭ ਚੰਡੀ ਦੇ ਅੱਗੇ ਆ ਡਟਿਆ। ਚਾਲ ਭਰਿਓ ਅਵਨੀ ਸਿਗਰੀ, ਹਰ ਜੂ ਹਰ ਆਸਨ ਤੇ ਉੱਠ ਭਾਗਾ। ਉਸ ਵੇਲੇ ਸਾਰੀ ਧਰਤੀ ਉੱਤੇ ਹਲਚਲ ਮਚ ਗਈ ਅਤੇ ਸ਼ਿਵ ਸ਼ੇਰ ਦੀ ਖਲ ਦੇ ਆਸਨ ਹਰ ਆਸਨ ਤੋਂ ਉੱਠ ਕੇ ਨੱਸ ਪਿਆ। ਸੂਖ ਗਇਓ ਤਰਸ ਕੈ ਹਰ ਹਾਰ, ਸੋ ਸੰਕਤ ਅੰਕ ਮਹਾ ਭਇਓ ਜਾਗਾ। ਡਰ ਨਾਲ ਸ਼ਿਵ ਦੇ ਗਲੇ ਦਾ ਹਾਰ ਰੂਪੀ ਸੱਪ ਸੁੱਕ ਗਿਆ ਅਤੇ ਦਿਲ ਵਿੱਚ ਬਹੁਤ ਡਰ ਪੈਦਾ ਹੋ ਜਾਣ ਕਾਰਨ ਸੁੰਗੜ ਗਿਆ।
ਲਾਗ ਰਹਿਓ ਲਪਟਾਏ ਗਰੇ ਮਧ, ਮਾਨੋ ਮੁੰਡ ਕੀ ਮਾਲ ਕੋ ਧਾਗਾ। ਉਹ ਸੱਪ ਗਲੇ ਨਾਲ ਇਸ ਤਰ੍ਹਾਂ ਚੰਬੜ ਗਿਆ ਹੈ ਮਾਨੋ ਮੁੰਡਾ ਦੀ ਮਾਲਾ ਦਾ ਧਾਗਾ ਹੋਵੇ। ਚੰਡ ਕੇ ਸਾਮੂਏ ਆਏ ਕੈ ਸੁੰਭ ਕਹਿਓ, ਮੁਖ ਸੋ ਇਹ ਮੈਂ ਸਭ ਜਾਣੀ। ਚੰਡੀ ਦੇ ਸਾਹਮਣੇ ਆ ਕੇ ਸ਼ੁੰਭ ਦੈਂਤ ਨੇ ਮੁਖ ਤੋਂ ਇਹ ਕਿਹਾ ਕਿ ਸਾਰੀ ਗੱਲ ਮੈਂ ਜਾਣ ਲਈ ਹੈ। ਕਾਲੀ ਸਮੇਤ ਸਭੈ ਸਕਤੀ ਮਿਲ, ਦੀਨੋ ਖਪਾਏ ਸਭੈ ਦਲ ਬਾਨੀ। ਹੇ ਚੰਡੀ, ਤੂੰ ਕਾਲੀ ਸਮੇਤ ਸਾਰੀ ਸ਼ਕਤੀਆਂ ਨੂੰ ਨਾਲ ਮਿਲਾ ਕੇ ਸਾਰੇ ਦਲਾਂ ਦੇ ਬਾਨੀਆਂ ਮੁਖੀਆਂ ਨੂੰ ਨਸ਼ਟ ਕਰ ਦਿੱਤਾ ਹੈ। ਚੰਡ ਕਹਿਓ ਮੁਖ ਤੇ ਉਨਕੋ, ਤੇਉ ਤਾਂ ਛਿਨ ਗੌਰ ਕੇ ਮੱਧ ਸਮਾਨੀ। ਇਹ ਸੁਣ ਕੇ ਚੰਡੀ ਨੇ ਮੂੰਹ ਤੋਂ ਉਹਨਾਂ ਸਾਰੀਆਂ ਸ਼ਕਤੀਆਂ ਨੂੰ ਕਿਹਾ ਕਿ ਮੇਰੇ ਵਿੱਚ ਸਮਾ ਜਾਓ, ਅਤੇ ਉਹ ਉਸੇ ਵੇਲੇ ਚੰਡੀ ਦੇ ਵਿੱਚ ਸਮਾ ਗਈਆਂ। ਜਿਉ ਸਰਤਾ ਕੇ ਪਰਵਾਹ ਕੇ ਬੀਚ ਮਿਲੇ, ਬਰਖਾ ਬਹੁ ਬੂੰਦਨ ਪਾਨੀ। ਜਿਵੇਂ ਬਰਖਾ ਦੀਆਂ ਬਹੁਤ ਬੂੰਦਾਂ ਦਾ ਜਲ ਨਦੀ ਦੇ ਪ੍ਰਵਾਹ ਵਿੱਚ ਮਿਲ ਜਾਂਦਾ ਹੈ। ਕੈ ਬਲ ਚੰਡ ਮਹਾਰਨ ਮਧ ਸੋ, ਲੈ ਜਮਦਾੜ ਕੀ ਤਾਂ ਪਰ ਲਾਈ। ਮਹਾਨ ਚੰਡੀ ਨੇ ਯੁੱਧ ਭੂਮੀ ਵਿੱਚ ਬਲਪੂਰਵਕ ਕਟਾਰ ਜਮਦਾੜ ਲੈ ਕੇ ਉਸ ਉੱਤੇ ਚਲਾਈ। ਬੈਠ ਗਈ ਅਰ ਕੇ ਉਰ ਮੈਂ, ਤਹ ਸਰੋਨਤ ਜੁਗਨ ਪੂਰ ਆਕਾਈ। ਉਹ ਕਟਾਰ ਵੈਰੀ ਦੀ ਛਾਤੀ ਵਿੱਚ ਧਸ ਗਈ। ਉਸ ਦੇ ਲਹੂ ਨਾਲ ਜੋਗਣਾ ਪੂਰੀ ਤਰ੍ਹਾਂ ਰੱਜ ਗਈਆਂ। ਦੀਰਘ ਯੁੱਧ ਬਿਲੋਕ ਕੈ ਬੁੱਧ, ਕਵੀਸਰ ਕੇ ਮਨ ਮੈਂ ਇਹ ਆਈ। ਉਸ ਦੀਰਘ ਯੁੱਧ ਨੂੰ ਵੇਖ ਕੇ ਕਵੀਸ਼ਰ ਦੇ ਮਨ ਵਿੱਚ ਇਹ ਵਿਚਾਰ ਬੁੱਧ ਆਇਆ। ਲੋਥ ਪੈ ਲੋਥ ਗਈ ਪਰ ਇਉ ਸੋ, ਮਨੋ ਸੁਰ ਲੋਗ ਕੀ ਸੀਢੀ ਬਣਾਈ। ਕਿ ਲੋਥ ਉੱਤੇ ਲੋਥ ਇਸ ਤਰ੍ਹਾਂ ਪੈ ਗਈ ਮਾਨੋ ਸਵਰਗ ਤੱਕ ਜਾਣ ਲਈ ਪੌੜੀ ਬਣਾਈ ਗਈ ਹੋਵੇ। ਸੁੰਭ ਚਮੂ ਸੰਗ ਚੰਡਿਕਾ ਕ੍ਰੁੱਧ ਕੈ, ਯੁੱਧ ਅਨੇਕਣ ਵਾਰ ਮਚਿਓ ਹੈ। ਚੰਡੀ ਨੇ ਕ੍ਰੋਧਵਾਨ ਹੋ ਕੇ ਸ਼ੁੰਭ ਦੀ ਸੈਨਾ ਨਾਲ ਅਨੇਕਾਂ ਵਾਰ ਯੁੱਧ ਮਚਾਇਆ। ਜੰਬੁਕ ਜੁਗਨ ਗ੍ਰਿਜ ਮਜੂਰ ਰਕਤ ਕੀ, ਕੀਚ ਮੈਂ ਈਸ ਨਚਿਓ ਹੈ। ਇੱਕ ਰੂਪਕ ਅਨੁਸਾਰ ਗਿੱਦੜ, ਜੋਗਣਾ ਅਤੇ ਗਿਰਜਾਂ ਮਜ਼ਦੂਰ ਹਨ ਅਤੇ ਲੋਹੇ ਦੇ ਚਿੱਕੜ ਰੂਪੀ ਗਾਰੇ ਵਿੱਚ ਸ਼ਿਵ ਨੱਚਿਆ ਹੈ, ਅਰਥਾਤ ਕਹਾਣੀ ਘੋਲੀ ਹੈ।
ਲਥ ਪੈ ਲਥ ਸੋ ਭੀਤੈ ਭਈ, ਸਿਤ ਗੂਦ ਔ ਮੇਦ ਲੈ ਤਾਹੇ ਗਚਿਓ ਹੈ। ਲੋਥ ਉੱਤੇ ਚੜ੍ਹੀ ਲੋਥ ਕੰਧ ਬਣੀ ਹੋਈ ਹੈ ਅਤੇ ਸਫੇਦ ਮਿੱਝ ਅਤੇ ਚਰਬੀ ਨਾਲ ਉੱਪਰ ਕਲੀ ਕੀਤੀ ਹੋਈ ਹੈ। ਭੌਣ ਰੰਗੀਨ ਬਨਾਏ ਮਨੋ ਕਰਮਾਵਿਸ ਚਿੱਤਰ ਬਚਿੱਤਰ ਰਚਿਓ ਹੈ। ਇਹ ਰਣਭੂਮੀ ਨਹੀਂ, ਮਾਨੋ ਵਿਸ਼ਵਕਰਮਾ ਕਰਮਾਵਿਸ ਨੇ ਰੰਗੀਨ ਮਕਾਨ ਬਣਾ ਕੇ ਉੱਤੇ ਵਿਚਿੱਤਰ ਚਿੱਤਰਾਂ ਦੀ ਸਿਰਜਣਾ ਕੀਤੀ ਹੋਵੇ। ਸਵਈਆ। ਦੁੰਦ ਸੋ ਜੁਧ ਭਇਓ ਰਣ ਮੈਂ, ਉਤ ਸੁੰਭ ਇਤੈ ਬਰ ਚੰਡ ਸੰਭਾਰੀ। ਰਣ ਭੂਮੀ ਵਿੱਚ ਦਵੰਦ ਯੁੱਧ ਹੋ ਰਿਹਾ ਹੈ। ਇੱਧਰ ਪ੍ਰਚੰਡ ਚੰਡੀ ਅਤੇ ਉੱਧਰ ਸ਼ੁੰਭ ਡਟੇ ਹੋਏ ਹਨ। ਘਾਇ ਅਨੇਕ ਭਏ ਦੂਹੂੰ ਕੈ, ਤਨ ਪੌਰਖ ਗਇਓ ਸਭ ਦੈਤ ਕੋ ਹਾਰੀ। ਦੋਹਾਂ ਦੇ ਸਰੀਰ ਉੱਤੇ ਅਨੇਕ ਜ਼ਖਮ ਲੱਗੇ ਹੋਏ ਹਨ, ਪਰੰਤੂ ਦੈਂਤ ਦੀ ਸਾਰੀ ਸ਼ਕਤੀ ਪੌਰਖ ਹਾਰ ਗਈ ਹੈ। ਹੀਨ ਭਈ ਬਲ ਤੇ ਭੁਜ ਕਾਪਤ, ਸੋ ਉਪਮਾ ਕਵ ਐਸ ਵਿਚਾਰੀ। ਬਲਹੀਨ ਹੋ ਕੇ ਸ਼ੁੰਭ ਦੀਆਂ ਭੁਜਾਵਾਂ ਕੰਬਣ ਲੱਗ ਗਈਆਂ ਹਨ। ਉਸ ਦ੍ਰਿਸ਼ ਦੀ ਉਪਮਾ ਕਵੀ ਨੇ ਇਸ ਪ੍ਰਕਾਰ ਵਿਚਾਰੀ ਹੈ। ਮਾਨੋ ਗਾਰੁੜੋ ਕੇ ਬਲ ਤੇ ਲਈ ਪੰਚਮੁਖੀ ਜੁਗ ਸਾਪਣ ਕਾਰੀ। ਮਾਨੋ ਪੰਜ ਮੂੰਹਾਂ ਵਾਲੀਆਂ ਦੋ ਕਾਲੀਆਂ ਸੱਪਣੀਆਂ ਗਾਰੁੜ ਮੰਤਰ ਦੇ ਪ੍ਰਭਾਵ ਬਲ ਕਾਰਨ ਬੇਸੁੱਧ ਹੋ ਕੇ ਲਟਕ ਰਹੀਆਂ ਹੋਣ। ਕੋਪ ਭਈ ਬਰ ਚੰਡ ਮਹਾ, ਬਹੁ ਜੁਧ ਕਰਿਓ ਰਣ ਮੈਂ ਬਲ ਧਾਰੀ। ਮਹਾਨ ਅਤੇ ਬਲਵਾਨ ਚੰਡੀ ਨੇ ਕ੍ਰੋਧਿਤ ਹੋ ਕੇ ਰਣ ਭੂਮੀ ਵਿੱਚ ਬਲਪੂਰਵਕ ਯੁੱਧ ਕੀਤਾ। ਲੈ ਕੈ ਕਿਰਪਾਨ ਮਹਾ ਬਲਵਾਨ, ਪਚਾਰ ਕੈ ਸੁੰਭ ਕੇ ਉਪਰ ਚਾਰੀ। ਉਸ ਮਹਾਬਲਵਾਨ ਚੰਡੀ ਨੇ ਕਿਰਪਾਨ ਲੈ ਕੇ ਲਲਕਾਰਦੇ ਹੋਇਆਂ ਸ਼ੁੰਭ ਉੱਪਰ ਸੁੱਟ ਦਿੱਤੀ। ਸਾਰ ਕੋ ਸਾਰ ਕੀ ਸਾਰ ਬਜੀ, ਝਨਕਾਰ ਉਠੀ ਤਹ ਤੇ ਚਿੰਗਾਰੀ। ਤਲਵਾਰ ਦੇ ਲੋਹੇ ਸਾਰ ਨਾਲ ਦੂਜੇ ਦੀ ਤਲਵਾਰ ਦੇ ਲੋਹੇ ਦੀ ਧਾਰ ਵੱਜੀ, ਉਸ ਤੋਂ ਛਣਕਾਰ ਹੋਈ ਅਤੇ ਚਿੰਗਾਰੀਆਂ ਨਿਕਲੀਆਂ। ਮਾਨੋ ਭਾਦਸ ਮਾਸ ਕੀ ਰੈਨ ਲਸੈ, ਪਟ ਬੀਜਨ ਕੀ ਚਮਕਾਰੀ। ਮਾਨੋ ਭਾਦਰੋਂ ਮਹੀਨੇ ਦੀ ਰਾਤ ਵਿੱਚ ਜੁਗਨੂਆਂ ਪੱਟ ਬੀਜਣ ਦੀ ਚਮਕ ਹੋ ਰਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।